ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਹਿਮਾਚਲ ਤੋਂ ਵੀਰ ਹੋਣੀ ਆਏ ਜਿ- ਪਰ ਇਹਨਾਂ ਨੂੰ ਇਹ ਗੱਲ ਦਾ ਪੁੱਛਣ ਜਵਾਬ ਮੰਗਣ ਨੇ ਆ ਵੀ ਤੁਹਾਨੂੰ ਕਦੀ ਪੰਜਾਬ ਦੇ ਵਿੱਚ ਕੋਈ ਦਿੱਕਤ ਆਈ? ਪਰ ਇਹ ਕੰਮ ਗਲਤ ਆ, ਆਪਣੇ ਹਿਮਾਚਲ ਵਾਲਿਆਂ ਨੂੰ ਦੱਸੋ ਵੀ ਥੋੜੇ ਕੰਟਰੋਲ ਚ ਰਹੋ। ਜੇ ਸਾਡਾ ਦਿਮਾਗ ਘੁੰਮ ਗਿਆ ਤੇ ਫਿਰ ਇਹਨਾਂ ਦਾ ਕੰਮ ਔਖਾ ਹੋਣਾ। ਤੁਹਾਡੀ ਪੰਜਾਬ ਦੇ ਵਿੱਚ ਗੱਡੀ ਵੜਨੀ ਬੰਦ ਕਰ ਦਾਂਗੇ ਅਸੀਂ। ਪਰ ਹਿਮਾਚਲ ਵਾਲੇ ਜਿਹੜੇ ਆ, ਇਹਨਾਂ ਨੂੰ ਥੋੜਾ ਕੰਟਰੋਲ ਕੀਤਾ ਜਾਵੇ, ਨਹੀਂ ਤੇ ਫਿਰ ਆਪਾਂ ਜੀ ਆਪਾਂ ਦੂਜੇ ਬੰਨੇ ਨਿਹੰਗ ਸਿੰਘ ਫੌਜਾਂ ਦੂਜੇ ਬੰਨੇ ਤੁਰ ਪਈਆਂ ਤੇ ਫਿਰ ਇਹਨਾਂ ਦਾ ਕੰਮ ਖਰਾਬ ਹੋਊਗਾ। ਫਿਰ ਹਿਮਾਚਲ ਦੀ ਗੱਡੀ ਪੰਜਾਬ ਦੇ ਵਿੱਚ ਅਸੀਂ ਐਂਟਰ ਨਹੀਂ ਕਰ ਦੇਵਾਂਗੇ।
ਕੀਤਾ ਕਿ ਨਹੀਂ ਕੀਤਾ, ਪਰ ਗਲਤ ਕੀਤਾ ਹੈਗਾ।
ਹਾਂਜੀ। ਹਾਂਜੀ।
ਕਿਉਂ?
ਬਾਕੀ ਜੇ ਤੁਹਾਨੂੰ
ਸਹੀ ਕੀਤਾ ਭਾਜੀ, ਗਲਤ ਕੀਤਾ ਨਾ?
ਹਾਂਜੀ, ਗਲਤ ਕੀਤਾ ਭਾਈ।
ਹਾਂਜੀ, ਤੇ ਜੇ ਪੰਜਾਬ ਦੇ ਲੋਕ ਇਦਾਂ ਕਰਨ ਡੈ ਪਏ ਫਿਰ?
ਫਿਰ ਗਲਤ ਬਾਤ।
ਫਿਰ ਗੱਡੀ ਸਾਰਿਆਂ ਦੀ ਔਖੀ ਹੋ ਜਾਣੀ ਨਾ ਚੱਲਣੀ, ਇਕੱਲੀ ਪੰਜਾਬ ਅਹ ਸਾਰਿਆਂ ਦੀ ਔਖੀ ਹੋ ਜਾਣੀ। ਪੰਜਾਬ ਵਾਲਿਆਂ ਤੋਂ ਜਿਹੜਾ ਆਇਆ, ਫਿਰ ਅਸੀਂ ਤੇ ਨੱਪੀ ਹੋਣਾ ਕੰਮ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਹਿਮਾਚਲ ਤੋਂ ਵੀਰ ਹੋਣੀ ਆਏ ਜਿ- ਪਰ ਇਹਨਾਂ ਨੂੰ ਇਹ ਗੱਲ ਦਾ ਪੁੱਛਣ ਜਵਾਬ ਮੰਗਣ ਨੇ ਆ ਵੀ ਤੁਹਾਨੂੰ ਕਦੀ ਪੰਜਾਬ ਦੇ ਵਿੱਚ ਕੋਈ ਦਿੱਕਤ ਆਈ? ਪਰ ਇਹ ਕੰਮ ਗਲਤ ਆ, ਆਪਣੇ ਹਿਮਾਚਲ ਵਾਲਿਆਂ ਨੂੰ ਦੱਸੋ ਵੀ ਥੋੜੇ ਕੰਟਰੋਲ ਚ ਰਹੋ। ਜੇ ਸਾਡਾ ਦਿਮਾਗ ਘੁੰਮ ਗਿਆ ਤੇ ਫਿਰ ਇਹਨਾਂ ਦਾ ਕੰਮ ਔਖਾ ਹੋਣਾ। ਤੁਹਾਡੀ ਪੰਜਾਬ ਦੇ ਵਿੱਚ ਗੱਡੀ ਵੜਨੀ ਬੰਦ ਕਰ ਦਾਂਗੇ ਅਸੀਂ। ਪਰ ਹਿਮਾਚਲ ਵਾਲੇ ਜਿਹੜੇ ਆ, ਇਹਨਾਂ ਨੂੰ ਥੋੜਾ ਕੰਟਰੋਲ ਕੀਤਾ ਜਾਵੇ, ਨਹੀਂ ਤੇ ਫਿਰ ਆਪਾਂ ਜੀ ਆਪਾਂ ਦੂਜੇ ਬੰਨੇ ਨਿਹੰਗ ਸਿੰਘ ਫੌਜਾਂ ਦੂਜੇ ਬੰਨੇ ਤੁਰ ਪਈਆਂ ਤੇ ਫਿਰ ਇਹਨਾਂ ਦਾ ਕੰਮ ਖਰਾਬ ਹੋਊਗਾ। ਫਿਰ ਹਿਮਾਚਲ ਦੀ ਗੱਡੀ ਪੰਜਾਬ ਦੇ ਵਿੱਚ ਅਸੀਂ ਐਂਟਰ ਨਹੀਂ ਕਰ ਦੇਵਾਂਗੇ।
ਕੀਤਾ ਕਿ ਨਹੀਂ ਕੀਤਾ, ਪਰ ਗਲਤ ਕੀਤਾ ਹੈਗਾ।
ਹਾਂਜੀ। ਹਾਂਜੀ।
ਕਿਉਂ?
ਬਾਕੀ ਜੇ ਤੁਹਾਨੂੰ
ਸਹੀ ਕੀਤਾ ਭਾਜੀ, ਗਲਤ ਕੀਤਾ ਨਾ?
ਹਾਂਜੀ, ਗਲਤ ਕੀਤਾ ਭਾਈ।
ਹਾਂਜੀ, ਤੇ ਜੇ ਪੰਜਾਬ ਦੇ ਲੋਕ ਇਦਾਂ ਕਰਨ ਡੈ ਪਏ ਫਿਰ?
ਫਿਰ ਗਲਤ ਬਾਤ।
ਫਿਰ ਗੱਡੀ ਸਾਰਿਆਂ ਦੀ ਔਖੀ ਹੋ ਜਾਣੀ ਨਾ ਚੱਲਣੀ, ਇਕੱਲੀ ਪੰਜਾਬ ਅਹ ਸਾਰਿਆਂ ਦੀ ਔਖੀ ਹੋ ਜਾਣੀ। ਪੰਜਾਬ ਵਾਲਿਆਂ ਤੋਂ ਜਿਹੜਾ ਆਇਆ, ਫਿਰ ਅਸੀਂ ਤੇ ਨੱਪੀ ਹੋਣਾ ਕੰਮ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਹਿਮਾਚਲ ਤੋਂ ਵੀਰ ਹੋਣੀ ਆਏ ਜਿ- ਪਰ ਇਹਨਾਂ ਨੂੰ ਇਹ ਗੱਲ ਦਾ ਪੁੱਛਣ ਜਵਾਬ ਮੰਗਣ ਨੇ ਆ ਵੀ ਤੁਹਾਨੂੰ ਕਦੀ ਪੰਜਾਬ ਦੇ ਵਿੱਚ ਕੋਈ ਦਿੱਕਤ ਆਈ? ਪਰ ਇਹ ਕੰਮ ਗਲਤ ਆ, ਆਪਣੇ ਹਿਮਾਚਲ ਵਾਲਿਆਂ ਨੂੰ ਦੱਸੋ ਵੀ ਥੋੜੇ ਕੰਟਰੋਲ ਚ ਰਹੋ। ਜੇ ਸਾਡਾ ਦਿਮਾਗ ਘੁੰਮ ਗਿਆ ਤੇ ਫਿਰ ਇਹਨਾਂ ਦਾ ਕੰਮ ਔਖਾ ਹੋਣਾ। ਤੁਹਾਡੀ ਪੰਜਾਬ ਦੇ ਵਿੱਚ ਗੱਡੀ ਵੜਨੀ ਬੰਦ ਕਰ ਦਾਂਗੇ ਅਸੀਂ। ਪਰ ਹਿਮਾਚਲ ਵਾਲੇ ਜਿਹੜੇ ਆ, ਇਹਨਾਂ ਨੂੰ ਥੋੜਾ ਕੰਟਰੋਲ ਕੀਤਾ ਜਾਵੇ, ਨਹੀਂ ਤੇ ਫਿਰ ਆਪਾਂ ਜੀ ਆਪਾਂ ਦੂਜੇ ਬੰਨੇ ਨਿਹੰਗ ਸਿੰਘ ਫੌਜਾਂ ਦੂਜੇ ਬੰਨੇ ਤੁਰ ਪਈਆਂ ਤੇ ਫਿਰ ਇਹਨਾਂ ਦਾ ਕੰਮ ਖਰਾਬ ਹੋਊਗਾ। ਫਿਰ ਹਿਮਾਚਲ ਦੀ ਗੱਡੀ ਪੰਜਾਬ ਦੇ ਵਿੱਚ ਅਸੀਂ ਐਂਟਰ ਨਹੀਂ ਕਰ ਦੇਵਾਂਗੇ।
ਕੀਤਾ ਕਿ ਨਹੀਂ ਕੀਤਾ, ਪਰ ਗਲਤ ਕੀਤਾ ਹੈਗਾ।
ਹਾਂਜੀ। ਹਾਂਜੀ।
ਕਿਉਂ?
ਬਾਕੀ ਜੇ ਤੁਹਾਨੂੰ
ਸਹੀ ਕੀਤਾ ਭਾਜੀ, ਗਲਤ ਕੀਤਾ ਨਾ?
ਹਾਂਜੀ, ਗਲਤ ਕੀਤਾ ਭਾਈ।
ਹਾਂਜੀ, ਤੇ ਜੇ ਪੰਜਾਬ ਦੇ ਲੋਕ ਇਦਾਂ ਕਰਨ ਡੈ ਪਏ ਫਿਰ?
ਫਿਰ ਗਲਤ ਬਾਤ।
ਫਿਰ ਗੱਡੀ ਸਾਰਿਆਂ ਦੀ ਔਖੀ ਹੋ ਜਾਣੀ ਨਾ ਚੱਲਣੀ, ਇਕੱਲੀ ਪੰਜਾਬ ਅਹ ਸਾਰਿਆਂ ਦੀ ਔਖੀ ਹੋ ਜਾਣੀ। ਪੰਜਾਬ ਵਾਲਿਆਂ ਤੋਂ ਜਿਹੜਾ ਆਇਆ, ਫਿਰ ਅਸੀਂ ਤੇ ਨੱਪੀ ਹੋਣਾ ਕੰਮ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਹਿਮਾਚਲ ਤੋਂ ਵੀਰ ਹੋਣੀ ਆਏ ਜਿ- ਪਰ ਇਹਨਾਂ ਨੂੰ ਇਹ ਗੱਲ ਦਾ ਪੁੱਛਣ ਜਵਾਬ ਮੰਗਣ ਨੇ ਆ ਵੀ ਤੁਹਾਨੂੰ ਕਦੀ ਪੰਜਾਬ ਦੇ ਵਿੱਚ ਕੋਈ ਦਿੱਕਤ ਆਈ? ਪਰ ਇਹ ਕੰਮ ਗਲਤ ਆ, ਆਪਣੇ ਹਿਮਾਚਲ ਵਾਲਿਆਂ ਨੂੰ ਦੱਸੋ ਵੀ ਥੋੜੇ ਕੰਟਰੋਲ ਚ ਰਹੋ। ਜੇ ਸਾਡਾ ਦਿਮਾਗ ਘੁੰਮ ਗਿਆ ਤੇ ਫਿਰ ਇਹਨਾਂ ਦਾ ਕੰਮ ਔਖਾ ਹੋਣਾ। ਤੁਹਾਡੀ ਪੰਜਾਬ ਦੇ ਵਿੱਚ ਗੱਡੀ ਵੜਨੀ ਬੰਦ ਕਰ ਦਾਂਗੇ ਅਸੀਂ। ਪਰ ਹਿਮਾਚਲ ਵਾਲੇ ਜਿਹੜੇ ਆ, ਇਹਨਾਂ ਨੂੰ ਥੋੜਾ ਕੰਟਰੋਲ ਕੀਤਾ ਜਾਵੇ, ਨਹੀਂ ਤੇ ਫਿਰ ਆਪਾਂ ਜੀ ਆਪਾਂ ਦੂਜੇ ਬੰਨੇ ਨਿਹੰਗ ਸਿੰਘ ਫੌਜਾਂ ਦੂਜੇ ਬੰਨੇ ਤੁਰ ਪਈਆਂ ਤੇ ਫਿਰ ਇਹਨਾਂ ਦਾ ਕੰਮ ਖਰਾਬ ਹੋਊਗਾ। ਫਿਰ ਹਿਮਾਚਲ ਦੀ ਗੱਡੀ ਪੰਜਾਬ ਦੇ ਵਿੱਚ ਅਸੀਂ ਐਂਟਰ ਨਹੀਂ ਕਰ ਦੇਵਾਂਗੇ।
ਕੀਤਾ ਕਿ ਨਹੀਂ ਕੀਤਾ, ਪਰ ਗਲਤ ਕੀਤਾ ਹੈਗਾ।
ਹਾਂਜੀ। ਹਾਂਜੀ।
ਕਿਉਂ?
ਬਾਕੀ ਜੇ ਤੁਹਾਨੂੰ
ਸਹੀ ਕੀਤਾ ਭਾਜੀ, ਗਲਤ ਕੀਤਾ ਨਾ?
ਹਾਂਜੀ, ਗਲਤ ਕੀਤਾ ਭਾਈ।
ਹਾਂਜੀ, ਤੇ ਜੇ ਪੰਜਾਬ ਦੇ ਲੋਕ ਇਦਾਂ ਕਰਨ ਡੈ ਪਏ ਫਿਰ?
ਫਿਰ ਗਲਤ ਬਾਤ।
ਫਿਰ ਗੱਡੀ ਸਾਰਿਆਂ ਦੀ ਔਖੀ ਹੋ ਜਾਣੀ ਨਾ ਚੱਲਣੀ, ਇਕੱਲੀ ਪੰਜਾਬ ਅਹ ਸਾਰਿਆਂ ਦੀ ਔਖੀ ਹੋ ਜਾਣੀ। ਪੰਜਾਬ ਵਾਲਿਆਂ ਤੋਂ ਜਿਹੜਾ ਆਇਆ, ਫਿਰ ਅਸੀਂ ਤੇ ਨੱਪੀ ਹੋਣਾ ਕੰਮ।